ਆਉਣੀ ਤੇ ਅੱਗੋਂ ਪਿੱਛੋਂ ਮੇਰਾ ਪੁੱਤ ਮੈਨੂੰ ਲੈ ਕੇ ਦਿੰਦਾ, ਮੈਂ ਹੋਰ ਕਿਹਦੇ ਪਾਉਣੀ ਆ? ਆਪਣੇ ਬਾਊ ਕੋਲੋਂ ਪਾਉਣੀ ਆ, ਇਹੋ ਹੀ ਦਿੰਦਾ ਲੈ ਕੇ ਮੈਨੂੰ।
ਚਾਰ ਕੁ ਜਾਣੇ ਨਾ ਬੜਾ ਮਾੜਾ ਚੰਗਾ ਜਿਹਾ ਬੋਲਦੇ ਆ, ਕਹਿੰਦੇ ਅੱਗੋਂ ਅੱਗੋਂ ਨਾ ਪਿੱਛੋਂ ਤੇ ਇਹਨੂੰ ਆਪਣਾ ਮਾਂ ਦਾ ਚੇਤਾ ਆ ਜਾਂਦਾ ਵਾ ਮੁੜ ਕੇ। ਕੀ ਆ?
ਬੜੇ ਨਿੱਘੇ ਸੂਟ ਦੋਵੇਂ।
ਪਾ ਕੇ ਵੇਖੇ?
ਹਾਂ, ਪਾ ਕੇ ਵੇਖਿਓ, ਕਰਨ ਵਾਲੇ ਥੋੜੇ ਜਿਹੇ ਉੱਚੇ।
ਅੱਛਾ।
ਹਾਂ, ਬਾਹਾਂ ਕਰਨੀਆਂ ਮੜੀਆਂ ਮੜੀਆਂ ਤੇ ਪਹੁੰਚੇ ਕਰਨੇ।
ਸਹੀ ਹੈ, ਸਹੀ ਹੈ, ਚਲੋ ਕਰ ਲਿਓ।
ਹਾਂ, ਬੜੇ ਨਿੱਘੇ, ਜੀ ਨਹੀਂ ਕਰਨ ਡਿਆ ਸੀ ਲਾਉਣ ਨੂੰ।
ਤੁਹਾਨੂੰ ਕੀ ਗੱਲ ਆ, ਤੁਸੀਂ ਉੱਠੇ ਨਹੀਂ ਸਵੇਰ ਦੇ?
ਉੱਠੇ ਛੇ ਵਜੇ ਦਾ, ਉੱਠੇ ਨਹੀਂ।
ਠੀਕ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਸ ਨੇ ਵਲੌਗ ਦੇ ਵਿੱਚ। ਤੇ ਟਾਈਮ ਗਿਆਰਾਂ ਵੱਜ ਗਏ, ਹੁਣ ਪਹੁੰਚਿਆ ਮੈਂ ਸਲੂਨ।
चालीस का पड़ेगा, वो सत्तर का पड़ेगा। वही जो वही बूटा।
ਅੱਛਾ, ਇਹ ਚਾਲੀ ਦਾ, ਉਹ ਸੱਤਰ ਦਾ।
हाँ, तो ये वो अलग चीज़ है, वही बिना फूटा ये है, वही चीज़ है।
ਅੱਛਾ ਅੱਛਾ। ਤੇ ਆ ਆ
इसमें आना है, उसमें आ गया है।
ਅੱਛਾ, ਇਹਨੂੰ ਇੱਕੋ ਫੁੱਲ ਲੱਗਣਾ ਹੁੰਦਾ?
नहीं नहीं नहीं, एक ये तो नहीं पहला निकलेगा, फिर इधर से कली निकलेगा, फिर हर पत्ते से कली निकल, सब में इसे लगेगा।
ਅੱਛਾ ਅੱਛਾ ਅੱਛਾ। ਹਾਂ ਹਾਂ।
इसलिए इनमें इतना बूटा निकलता है, इसमें डंडा पहले से बंध के आता है, गिरा देते हैं फूल, बड़ा बड़ा फूल लगा।
ਅੱਛਾ ਅੱਛਾ ਅੱਛਾ। ਅੱਛਾ ਅੱਛਾ ਅੱਛਾ, ਠੀਕ ਹੈ। ਇਹ ਕਿੰਨੇ ਦਾ?
ये सत्तर का। एक ये तुम्हारा सजावट का है, ये एक साल के बाद निकलेगा फूल कम से कम।
ਇੱਕ ਸਾਲ ਬਾਅਦ? ਇਹ ਕਾਹਦਾ, ਇਹਨੂੰ ਕਾਹਦੇ ਫੁੱਲ ਲੱਗਣੇ?
एक साल बाद जाएगा नहीं,
ਇਹ ਕਾਹਦੇ ਫੁੱਲ ਲੱਗਣੇ ਇਹਨੂੰ?
इसमें आएगा। अभी तुम्हें बताया नहीं जा सकता, गुलाबी भी आ सकता, सफ़ेद भी आ सकता है।
ਅੱਛਾ ਅੱਛਾ, ਆਊਗੇ ਕਿ ਐਵੇਂ ਹੀ ਆ ਭੈਣ ਜੀ?
जब निकलेगा जब।
ਇਹ ਨਾ ਮੁੜ ਕੇ ਆਵੇ ਨਾ ਫੁੱਲ, ਮੁੜ ਕੇ ਆਉਣ ਨਾ।
हाँ जी, ना ना ना, सदा बहार है ये, हाँ कभी नहीं जाएगा।
ਆਉਣਗੇ ਨਾ? ਤੇ ਇਹ ਇਹ ਜਿਹੜਾ ਵਾ, ਇਹ ਕਿਹੜੀ ਬਹਾਰ ਚ ਲੱਗਦੇ ਇਹਨੂੰ? ਇਹੋ ਬਹਾਰ ਚ ਹੀ?
ये फूल रहेगा चार महीने, अगले सीजन में, सीजन जब आएगा तब आता है।
ਅੱਛਾ
इसमें फूल आएगा कभी नहीं जाता है। ये भी तुम्हारा सदाबहार है, ये कभी मरना नहीं है।
ਹੂੰ।
वो तो नंबर उम्बर है, कोई दिक्कत नहीं।
ਅੱਛਾ ਅੱਛਾ ਅੱਛਾ।
तारागढ़ नर्सरी है, कोई दिक्कत हो बूटे में, कोई परेशानी हो।
ਐ ਕ- ਕਿਹੜੀ ਨਰਸਰੀ ਤੋਂ ਆਉਂਦੇ ਜੇ?
तारागढ़, डेरा बाबा नानक रोड पे फ्लाईओवर निकलते ही
ਤਾਰਾਗੜ੍ਹ। ਅੱਛਾ ਅੱਛਾ ਅੱਛਾ, ਠੀਕ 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 ਠੀਕ। ਹਾਂ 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 ਹਾਂ, ਠੀਕ ਹੈ। ਦੋ ਲੈ ਲਏ ਬੂਟੇ ਯਾਰ, ਚੱਲ ਵੀ।
धीरे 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 लगा लो ना, इकट्ठा पैसा भी कम।
ਹਾਂ ਹਾਂ ਆ। ਹਾਂ, ਇੱਥੇ ਰੱਖ ਦੇ ਬਾਈਕ, ਬਸ ਬਸ ਠੀਕ। ਦੋ ਇਹਨਾਂ 'ਚ ਹੁਣ ਲਾ ਦੇ ਤੇ ਮਿੱਟੀ ਉਹ ਉਹ ਚਲਾ ਦੇਗਾ। ਉਹ ਮਿੱਟੀ ਯਾਰ ਹੈਗੀ ਆ, ਉਹ ਉਹ ਮਿੱਟੀ।
हाँ
ਹਾਂ ਵੇ, ਆ ਵੇ, ਆ ਮਿੱਟੀ। ਲੈ ਵੀ ਆਹ ਵਾਲੇ ਬੂਟੇ ਦੋ ਲਵਾਤੇ, ਇੱਕ ਇਹ ਤੇ ਇੱਕ ਉਧਰ ਦੂਜੀ ਸਾਈਡ ਰੱਖਤਾ ਆ ਪਿਆ। ਚਾਹ ਪੀਣੀ? ਚਾਹ ਚਾਹ ਪੀਓਗੇ?
नहीं नहीं,
ਫੇਰ ਠੀਕ ਹੈ। ਚਾਹ ਪੀਣੀ ਤਾਂ ਹੈਗੀ, ਬਣੀ ਆ।
खा के पी के आ रहे, चाय भी यहीं पिया।
ਅੱਛਾ ਅੱਛਾ ਅੱਛਾ, ਸਹੀ ਸਹੀ।
चक्की ये चक्की नहीं लगा?
ਆਹ ਆਹ ਚੱਕੀ।
हाँ वो तो लगाया था।
ਅੱਛਾ ਅੱਛਾ। ਹੂੰ। ਡੈਡੀ ਤੇ ਮੈਂ ਆਇਆ ਇੱਥੇ ਬਿੱਲ ਤਾਰਨ ਵਾਸਤੇ ਤੇ ਡੈਡੀ ਉਹ ਬਿੱਲ ਡੇ ਆ ਤਾਰਨ, ਦੋ ਮਿੰਟ ਲੱਗਣੇ ਸਾਰੇ। ਇਹ ਤਾਰਨ ਡੇ ਆ, ਉਹ ਜਿਹੜਾ ਉਧਰ ਨਵਾਂ ਘਰ ਹੈ ਉਧਰ ਤੋਂ ਤਾਰਨ ਡੇ ਆ, ਕਿਉਂਕਿ ਉਹ ਕਿਰਨ ਦੇ ਬਿੱਲ ਤਾਰਤਾ ਡੈਡੀ ਨੇ ਤੇ ਡੈਡੀ ਨੂੰ ਆ ਗਿਆ ਫੋਨ।
ਅੱਜ ਲਾਈਟ ਆਉਣ ਡਿਆ, ਥੋੜਾ ਕੰਮ ਚੱਲੀ ਜਾਂਦਾ। ਅਬੇ ਅਸੀਂ ਹੁਣ ਡੈਡੀ ਨੂੰ ਡੈਡੀ ਕਹਿੰਦੇ ਨਾਸਾਂ ਨੂੰ ਬੜੀ ਠੰਡ ਲੱਗ ਲੈ, ਖੁੱਲ ਗਿਆ ਫੇਰ ਮਾਰ। ਰਸ਼ ਵੇਖੋ, ਸਾਢੇ ਛੇ ਵਜੇ ਵਿਹਲੇ ਹੋਏ ਅਸੀਂ, ਬੜੇ ਚਿਰ ਦੇ ਆਏ ਇੱਥੇ। ਕਿੰਨੇ ਵਜੇ ਆਏ? ਗਿਆਰਾਂ ਵਜੇ ਦੇ ਆ, ਗਿਆਰਾਂ ਵਜੇ ਆਏ ਹਨਾ। ਹਾਂ, ਹੁਣ ਜਾ ਰਹੇ ਆ ਘਰੇ, ਸਾਢੇ ਛੇ ਹੋ ਗਏ ਆ, ਬੱਸ ਸਟੈਂਡ ਦੇ ਨੇੜੇ। ਹੁਣ ਕੰਮ ਨਿਬੜ ਗਿਆ ਬਸ ਅੱਜ ਤੇ। ਕੰਮ ਅਜੇ ਵੀ ਚੱਲੀ ਜਾਂਦਾ। ਮੈਂ ਹੁਣੇ ਦੇ ਸਲੂਨ ਪਹੁੰਚਿਆ ਤੇ ਮਹਾਰਾਜ ਦੀ ਕਿਰਪਾ ਹੈ। ਕਿਰਨ ਦੀਦੀ ਹੁਣਾਂ ਦਾ ਫੋਨ ਆ ਗਿਆ, ਉਹ ਲੱਗਦਾ ਚੰਡੀਗੜ੍ਹ ਤੋਂ ਆ ਗਏ ਆ। ਅੰਗੂਠਾ ਲਾਤਾ ਆ। ਮਾਂ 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 ਮਾਂ, ਸਤਿ ਸ੍ਰੀ ਅਕਾਲ।
ਆ ਕੀ ਲਿਆਂਦਾ? ਸਤਿ ਸ਼੍ਰੀ ਅਕਾਲ।
ਇਹ ਕੱਪੜੇ ਧੋਣੇ ਤੈਨੂੰ ਖੇਚਲ ਪਾਈ, ਇਹ ਤੌਲ ਗਈ ਆ।
ਅੱਛਾ ਅੱਛਾ, ਚੱਲ ਠੀਕ ਹੈ।
ਅੱਜ ਮਹਾਰਾਜ ਦੀ ਕਿਰਪਾ ਬੜੀ ਰਹੀ ਕੰਮ ਤੇ, ਤੇ ਉਹ ਫਿਰ ਥੋੜੇ ਟਾਵਲ ਜਿਹੜੇ ਨੇ ਲਿਬੜ ਗਏ ਜ਼ਿਆਦਾ ਹੀ।
ਅੱਛਾ।
ਠੀਕ ਆ, ਇਹ ਕਰੀਮਾਂ ਕਰੂਮਾਂ ਨਾਲ ਲਿਬੜੇ ਆ, ਕੋਈ ਇਹ ਨਹੀਂ ਵੀ ਘੱਟੇ ਘੁੱਟੇ ਨਾਲ, ਜਿੱਦਾਂ ਕਰੀਮਾਂ ਕਰੂਮਾਂ ਲੱਗੀਆਂ ਨੇ ਇਹਨਾਂ ਨੂੰ ਬਹੁਤ।
ਅੱਛਾ।
ਤੇ ਮਾੜਾ ਜਿਹਾ ਮਸ਼ੀਨ 'ਚ ਪਾ ਕੇ ਤੇ ਪਾਣੀ ਛੱਡ ਕੇ ਕਰ ਦੇਗਾ, ਤੇ ਬਾਕੀ ਮੈਂ ਸੁਕਾ ਆਪੇ ਦਿੰਦਾ ਮੈਂ।
ਅੱਛਾ, ਤੇ ਰੋਟੀ ਪਹਿਲਾਂ ਖਾਣੀ?
ਠੀਕ ਆ, ਕੋਈ ਨਹੀਂ, ਖਾਣਾ ਮੈਂ। ਅੱਜ ਮੈਂ ਸੁਣਿਆ ਵੀ ਕਿਰਨ ਦੀਦੀ ਆ ਗਈ ਆ, ਆ ਗਈ ਨਾ।
ਆਹੋ, ਆ ਗਈ। ਹਾਂ, ਰੋਟੀ ਹੁਣ ਬਣਾਈ।
ਉਦੋਂ ਉਦੋਂ ਹੀ ਅਜੇ ਮੈਂ ਜੇ ਡੈਡੀ ਨੂੰ ਕਹਿਣਾ, ਮੈਂ ਕਿਹਾ ਕਿਰਨ ਦੀਦੀ ਆ ਗਈ ਆ, ਨਾਲ ਹੀ ਫੋਨ ਆ ਗਿਆ ਉਹਦਾ ਉਸ ਟਾਈਮ।
ਆਹੋ।
ਮੈਂ ਵੇਖਿਆ ਦਿਲਾਂ ਨੂੰ ਦਿਲਾਂ ਦੀ ਖਿੱਚ, ਉਸ ਟਾਈਮ ਉਹਦਾ ਫੋਨ।
ਹੂੰ ਹੂੰ। ਆ ਉਹਨੇ ਆ ਕੇ ਨਾ ਉਸੇ ਵੇਲੇ ਫੋਨ ਕਰਤਾ। ਮੈਂ ਪਾਣੀ ਪਿਆ ਤੇ ਬਾਅਦ ਚ ਉਹਨੇ ਫੋਨ ਕਰਤਾ। ਮੈਂ ਰੋਟੀ ਖਾਣੀ ਪਹਿਲਾਂ ਕਿ ਚਾਹ ਪੀਣੀ ਆ? ਰੋਟੀ ਵੀ ਬਣਾ ਕੇ ਗਈ ਨਾ ਉਹ।
ਅੱਛਾ,
ਫਿਰ ਮੈਂ ਕਿਹਾ ਉਹ ਥੱਕੇ ਬੜੇ ਭੁੱਖ ਲੱਗੀ।
ਆਏ ਇੱਥੇ ਇੱਥੇ ਆਏ ਸਾਡੇ ਘਰ?
ਰੋਟੀ ਖਾ ਕੇ ਗਏ, ਚਾਹ ਪੀ ਕੇ ਗਏ।
ਹਾਂ, ਤੇ ਮੈਨੂੰ ਕਿਉਂ ਨਹੀਂ ਦੱਸਿਆ ਵੀ ਉਹ ਘਰ ਆਏ ਆ?
ਉਹ ਤਾਂ ਤੈਨੂੰ ਆਂਦੀ ਮਿਲਣਾ ਵਾ ਤੇ ਕਿਰਨ ਆਂਦੀ
ਹਾਂ, ਵੇਖ ਲੈ ਡੈਡੀ ਨੇ ਮੈਨੂੰ, ਮੈਂ ਕਿਹਾ ਡੈਡੀ ਖਣੀ ਚਾਬੀ ਦੇਣ ਗਿਆ ਉਹਨਾਂ ਦੇ ਘਰ।
ਨਾ, ਉਹ ਤਾਂ ਘਰੇ ਆਇਆ ਸੀ ਡੈਡੀ ਤੇਰਾ।
ਹਾਂ ਹਾਏ, ਡੈਡੀ ਵੀ ਜਲਦੀ ਜਲਦੀ ਆ ਗਏ ਨਾ, ਮਤਲਬ
ਰੋਟੀ ਲੈ ਉਹ ਤਾਂ ਕਿੰਨਾ ਚਿਰ ਰਹੇ ਆ,
ਤੇ ਉਹਨਾਂ ਨੇ ਕਹਿਣਾ ਅੱਜ ਰਾਤ ਹੀ ਰਹਿ ਪੈਂਦੇ ਸਾਡੇ ਕੋਲ,
ਪਰ ਉਹ ਥੱਕੇ ਟੁੱਟੇ ਆਏ ਆ ਤੇ ਹਰਗੁਣ ਦਾ ਕੜਾ ਲਿਆਏ, ਪਤਾ ਨਹੀਂ ਮੈਨੂੰ ਐ ਲੱਗਦਾ ਜਿੱਦਾਂ ਨਿੱਕਾ ਹੋਣਾ ਵਾ।
ਤੇ ਇੱਥੇ ਤਾਂ ਸੌਂ ਜਾਂਦੇ। ਨਿਕਲ ਲੈਂਦਾ ਹੈ? ਕਿੱਡਾ ਗਿਆ?
ਨਿੱਕਾ ਲੱਗਦਾ ਵਾ, ਉੱਤੇ ਉਹ ਗੋਲਡਨ ਕਲਰ ਦਾ ਵਾ, ਐਡਾ ਕੁ ਵਾ।
ਅੱਛਾ ਅੱਛਾ
ਗੋਲਡਨ ਕਲਰ ਡੈਡੀ ਤੇਰੇ ਦਾ ਲਿਆਏ, ਦੋ ਲਿਆਏ ਆ, ਪਤਾ ਨਹੀਂ ਤੈਨੂੰ ਵੀ ਆਉਣਾ ਕਿ ਨਹੀਂ। ਵੱਡੇ ਦੋ ਲਿਆਏ ਆ, ਇੱਕ ਨਿੱਕਾ ਲਿਆਏ, ਇੱਕ ਮੇਰੇ ਵਾਸਤੇ ਸੂਟ ਲਿਆਈ ਆ।
ਅੱਛਾ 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 ਅੱਛਾ
ਆਹੋ, ਇੱਕ ਆਪਣੀ ਮੰਮੀ ਵਾਸਤੇ ਲਿਆਈ, ਇੱਕੋ ਜਿਹੇ ਲਿਆਈ ਦੋਵਾਂ ਵਾਸਤੇ।
ਅੱਛਾ, ਇੱਕ ਉਧਰ ਆਪਣੀ ਮੰਮੀ ਵਾਸਤੇ, ਇੱਕ ਤੇਰੇ ਵਾਸਤੇ।
ਆਹੋ, ਇੱਕੋ ਜਿਹੇ ਸੇਮ।
ਅੱਛਾ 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 ਅੱਛਾ, ਸਹੀ ਹੈ।
ਮੈਂ ਕਿਹਾ ਮੇਰੇ ਵਾਸਤੇ ਰਹਿਣ ਦੇਣਾ ਸੀ, ਹੁਣ ਤੇ ਅਜੇ ਦਿੱਤਾ ਤੁਸੀਂ ਤੇ।
ਹੂੰ, ਚੱਲ ਕੋਈ ਨਹੀਂ, ਰੀਝ ਨਾਲ ਲਿਆਈ ਹੈ, ਚੰਡੀਗੜ੍ਹੋਂ ਲਿਆਈ ਹੋਣੀ ਮੈਨੂੰ ਲੱਗਦਾ।
ਆਹੋ, ਚੰਡੀਗੜ੍ਹ।
ਹਨਾ, ਚੱਲ ਸਹੀ ਹੈ।
ਹਾਂ, ਕਹਿੰਦੇ ਬੜੇ ਚੰਗੇ ਚਿੰਕਲ ਦੇ ਸਹੁਰੇ, ਬਹੁਤ ਚੰਗੇ।
ਚੱਲ। ਹਾਂਜੀ। ਅੱਛਾ ਅੱਛਾ।
ਆਂਦੀ ਹੱਸਦੇ ਖੇਡਦੇ ਰਹਿੰਦੇ ਉਹਨਾਂ ਦੇ ਘਰ, ਹਾਸਾ ਮਜ਼ਾਕ ਹੀ ਚੱਲਦਾ ਰਹਿੰਦਾ।
ਵਲੋਗ ਵਲੋਗ ਵਲੂਗ ਸ਼ੂਟ ਕੀਤੇ ਉਹਨਾਂ ਨੇ?
ਆਹੋ, ਵਲੋਗਾਂ 'ਚ ਆਏ ਆ ਕਿ ਮੈਂ ਵਲੋਗ ਵੇਖੇ, ਵਲੋਗਾਂ ਦੇ ਵਿੱਚ ਆਏ ਆ।
ਅੱਛਾ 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 ਅੱਛਾ।
ਉਹਦੀ ਸੱਸ ਨੂੰ ਚਿੰਕਲ ਦੀ ਨੂੰ ਸੱਟ ਲੱਗੀ ਵਾਵਾ ਤੇ ਉਹਦੇ ਸਹੁਰੇ ਨੂੰ ਵੀ ਲੱਗੇ ਬਾਂਹ, ਉਹਨੇ ਉਹਦੀ ਬਾਂਹ ਨੂੰ ਸੱਟ ਲੱਗੀ, ਵਲੋਗ 'ਚ ਮੈਂ ਵੇਖਿਆ।
ਉਹ ਕਿੱਦਾਂ ਲੱਗ ਗਈ?
ਉਹ ਪਤਾ ਨੀ ਕਾਹਦੇ ਨਾਲ ਲੱਗੀ, ਉਹ ਉਹ ਕਰਕੇ ਤੇ ਗਈ ਇਹਦੀ ਘਰ ਦੀ।
ਅੱਛਾ ਅੱਛਾ।
ਉਦਾਂ ਉਹਦੀ ਚਾਚੀ ਚਾਚਾ ਸੀ, ਚਾਚੀ ਚੂਚੀ ਰੋਟੀ ਬਣਾਉਂਦੀ ਸੀ ਤੇ ਹੁਣ ਇਹ ਚਿੰਕਲ ਦੀ ਘਰ ਦੀ ਚਲ ਗਈ ਰਹਿਣ।
ਹੂੰ। ਉੱਥੇ ਉੱਥੇ ਰਹਿ ਪਈ ਹੈ ਕਿ ਵਾ ਤੇ ਵਾਪਸ ਨਹੀਂ ਆਈ?
ਆਹ ਉੱਥੇ ਰਹਿ ਪਈ, ਚਿੰਕਲ ਆ ਗਿਆ। ਨਾ, ਉੱਥੇ ਰਹਿਣਾ ਫੇਰ ਕੇ ਚਾਰ ਦਿਨ ਰਹਿ ਪਊਗੀ, ਫੇਰ ਆ ਜਾਊਗੀ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ, ਸਹੀ ਹੈ ਸਹੀ ਹੈ।
ਹਾਂ।
ਮੰਮੀ ਤੌਲੀਏ ਧੋਣ ਡਈ ਹੈ ਵੀ ਸਲੂਨ ਦੇ। ਮੈਂ ਕਿਹਾ ਮੈਂ ਧੋ ਲੈਂਦਾ, ਕਹਿੰਦੀ ਨਹੀਂ ਤੂੰ ਰਹਿਣ ਦੇਣਾ। ਤੇ ਮੈਨੂੰ ਕਹਿੰਦਾ, ਮੰਮੀ ਕਹਿੰਦੀ ਤੂੰ ਜਾ ਕੇ ਹੇਠਾਂ ਜਾ ਰੋਟੀ ਖਾ ਲਾ।
ਮੈਂ ਜਾ
ਤੇ ਮੈਂ ਕਿਹਾ ਮੈਂ ਤੇਰੇ ਲਾਗੇ ਰਹਿਣਾ, ਨਾਲੇ ਗੱਲਾਂ ਬਾਤਾਂ ਡੇ ਆ ਮਾਰਨ।
ਮੈਂ ਰੋਟੀ ਖਾ ਲਾ ਜਾ ਕੇ, ਸਵੇਰ ਦਾ ਭੁੱਖਾ ਵਾਂ ਮੈਂ।
ਅੱਜ ਮੇਰੀ ਮਾਤਾ ਠੀਕ ਹੈ, ਕੱਲ ਵੀ ਠੀਕ ਹੈ, ਅੱਜ ਵੀ ਠੀਕ ਹੈ, ਅੱਜ ਠੀਕ ਹੈ ਕਿ ਨਹੀਂ ਮਾਤਾ?
ਹਾਂ।
ਮੈਂ ਮਾਤਾ ਨੂੰ ਕਹਿਣਾ ਟੈਨਸ਼ਨ ਨੀ ਲੈਣੀ, ਬਸ ਬੁੱਲੇ ਲੁੱਟੋ ਬਸ, ਕਿ ਨਹੀਂ ਵੀ?
ਹਾਂ, ਕੋਈ ਗੱਲ ਨੀ ਮਹਾਰਾਜ।
ਮਾਂ ਵਿਚਾਰੀ ਵੇਲਾ ਘਰ ਦੀ ਸੁੱਖ ਹੀ ਮੰਗਦੀ ਰਹਿੰਦੀ, ਕਿ ਨਹੀਂ ਮੰਮੀ?
ਆਹੋ, ਜੇ ਸੁੱਖ ਹੀ ਹੁੰਦੇ ਆ ਕਿ ਮਾਂ ਪਿਓ ਬਹੁਤ ਸੁੱਖ ਹੀ ਮੰਗਦੇ ਆ।
ਇਹ ਤਾਂ ਗੱਲ।
ਜਦੋਂ ਤੁਸੀਂ ਵੀ ਸਾਡੇ ਵਾਂਗੂ ਹੋਗੇ ਨਾ, ਤੁਹਾਡੀਆਂ ਵੀ ਉਮਰਾਂ, ਤੁਸੀਂ ਵੀ ਆਜੀਆਂ ਦੀ ਗਾੜੀ ਸੁੱਖ ਹੀ ਮੰਗਿਆ ਕਰਨੀ।
ਹੂੰ ਹੂੰ।
ਤੂੰ ਵੀ ਆਖਿਆ ਕਰਨਾ ਮੇਰੇ ਪੋਤੇ ਪੋਤੀਆਂ।
ਮੈਂ ਹੁਣ ਵੀ ਮੈਂ ਤੇ ਹੁਣ ਵੀ ਤੇਰੀ ਸੁੱਖ ਮੰਗਦਾ ਤੇ ਹੈਂ ਤੁਹਾਡੀ ਸਾਰਿਆਂ ਦੀ ਮਹਾਰਾਜ ਲੰਮੀ ਉਮਰ ਕਰੇ।
ਆਹੋ, ਤੁਸੀਂ ਵੀ ਗਾੜੀ ਸੁੱਖ ਮੰਗਿਆ ਕਰਨਾ ਆਪਣੇ ਬੱਚਿਆਂ ਦੀ।
ਸਹੀ ਹੈ।
ਹਾਂ, ਹਾਂ, ਧੁੱਪ ਹੈਂ, ਉਦੋਂ ਥੋੜੇ।
ਅੱਜ ਜ਼ਿਆਦਾ ਹੀ ਹੋ ਗਏ ਹੈ, ਪਰ ਹੁਣ ਸੁੱਕਣੇ ਪਾਤੇ ਆ। ਉਦੋਂ ਥੋੜੇ ਸੀਗੇ ਯਾਰ, ਅੱਜ ਤੇ ਜਗ੍ਹਾ ਨਹੀਂ ਮਿਲਣ ਡਈ ਤੇ ਆਵੇ ਸਾਰੇ ਮੰਜੇ ਤੇ ਪਾਤੇ। ਉਹਦੇ ਨਾਲ ਕਾਲੇ ਘੱਟ ਸੀਗੇ।
ਹਾਂ, ਕਾਲੇ ਫਿਰ ਤਿੰਨ ਵਾ।
ਹੂੰ ਹੂੰ।
ਇੱਕ ਮੈਂ ਤੋਲੀ।
ਤਿੰਨ ਹੀ ਆ, ਤਿੰਨ ਹੀ ਆ।
ਹਾਂ, ਤਿੰਨ ਹੀ।
ਅੱਜ ਕੀ ਬਣਿਆ ਹੋਇਆ? ਵਾਹ, ਸੌਰੀ, ਪਨੀਰ ਵਾਲੀ ਸਬਜ਼ੀ ਬਣੀ ਹੋਈ, ਮਟਰ ਪਨੀਰ। ਹਾਂ, ਮਟਰ ਪਨੀਰ। ਤੇ ਇੱਧਰ ਕੀ ਬਣਿਆ ਹੋਇਆ?
ਗੋਭੀ ਦੀ ਸਬਜ਼ੀ।
ਅੱਛਾ, ਇੱਧਰ ਗੋਭੀ ਦੀ ਸਬਜ਼ੀ ਹੈ। ਉਹ ਤੇਰੀ ਕੁੜੀ ਹੈ। ਅੰਗੂਠਾ ਅਜੇ ਕੰਮ ਨਹੀਂ ਨਾ ਕਰਦਾ, ਫਿਰ ਵੀ ਇੰਨੀ ਕੁ ਚੀਜ਼ ਚੁੱਕਣ ਲੱਗ ਪਿਆ। ਜਿੱਦਾਂ ਅੰਗੂਠਾ ਮੇਰਾ ਵੱਢਿਆ ਹੋਇਆ ਨਾ ਜਿਹੜਾ, ਜਿੱਦਾਂ ਆਹ ਵਾ ਨਾ ਵੇਖਿਓ, ਇਹ ਮਸਾਂ ਚੁੱਕੀ ਜਾਂਦੀ ਹੈ ਬਸ, ਹਾਂ ਡਿੱਗਣ ਵਾਲੀ ਆ। ਇੰਨਾ ਕੁ ਭਾਰ ਚੁੱਕਦਾ ਅੱਜ, ਜ਼ਿਆਦਾ ਨਹੀਂ, ਜਿੱਦਾਂ ਪਾਈਆ ਕੁ ਭਾਰ ਕਹਿ ਸਕਦੇ ਹਾਂ, ਇੰਨਾ ਕੁ ਚੁੱਕਿਆ ਜਾਂਦਾ ਅੱਜ। ਜਿੱਦਾਂ ਆਹ ਹੋ ਗਿਆ, ਆਹ ਚੁੱਕ ਲਿਆ, ਮੋਬਾਈਲ ਚੱਕ ਲਿਆ, ਇੱਦਾਂ ਮਤਲਬ ਥੋੜ੍ਹਾ ਥੋੜ੍ਹਾ ਭਾਰ ਚੁੱਕ ਲੈਂਦਾ ਹੁਣ ਮੈਂ। ਮਾਂ ਆ ਗਈ, ਮਾਂ ਆ ਗਈ।
ਮੰਮੀ, ਕੱਲ ਕਿਹੜੀ ਸਬਜ਼ੀ ਬਣਾਈ?
ਹੂੰ।
ਕੱਲ ਹੀ ਗੋਭੀ ਦੀ ਬਣਾਈ ਭਲਾ?
ਨਹੀਂ, ਕੱਲ ਕੱਦੂ ਦੀ,
ਨਹੀਂ, ਉਹੀ ਚਣੇ, ਚਣਿਆਂ ਦੀ ਸਬਜ਼ੀ ਕਾਹਦੀ ਕੱਲ?
ਆਲੂਆਂ ਦੀ ਸੀ, ਕੱਦੂ ਦੀ, ਕੱਦੂ ਦੀ।
ਆਹੋ ਆਲੂ, ਹਾਂ ਆਲੂ ਤੇ ਕੱਦੂ, ਕੱਦੂ ਹਾਂ
ਤੇ ਕੱਲ ਵੀ ਸੁੱਕਾ ਪਨੀਰ ਬਣਾ ਕੇ ਦਿੱਤਾ ਸੀ ਤੈਨੂੰ।
ਹਾਂ ਮੈਨੂੰ ਚੇਤਾ ਆ ਗਿਆ ਜੀ। ਹਰਗੁਣ ਭਲਾ ਕੀ ਕਰਨਾ ਸੀ?
ਹੂੰ।
ਪਾਪਾ ਆਲੂ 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 ਕਾਵਾਂ ਆਲੂ ਕਾਵਾਂ, ਹਨਾ?
ਹਾਂ।
ਮੰਮੀ ਅੱਜ ਨਾ ਤੇ ਸਲੂਨ ਤੇ ਉਹ ਲਏ ਗਮਲੇ ਤੇ ਬੂਟੇ ਲਏ ਦੋ, ਤੇ ਬੂਟੇ ਲਏ ਦੋ ਤੇ ਪਤਾ ਕੀ ਹੋਇਆ ਫਿਰ ਭਾਜੀ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਇਹ ਜੇ ਲਏ ਇਹ ਗਮਲੇ ਤੇ ਚੁੱਕ ਕੇ ਅੰਦਰ ਰੱਖ ਦਈਏ।
ਹੂੰ। ਹੂੰ। ਹੂੰ।
ਗਮਲੇ ਬੜੇ ਵੱਡੇ ਭਰਾ, ਉਹ ਤੇ ਚੁੱਕੇ ਨਹੀਂ ਗਏ ਸਾਡੇ ਕੋਲ, ਉਹ ਗਮਲੇ ਨਹੀਂ ਚੁੱਕੇ ਗਏ ਸਾਡੇ ਕੋਲ।
ਹਾਂ।
ਮੰਮੀ ਕੱਟੋ ਨਾ, ਮੈਂ ਇਦਾਂ ਖਾਣੀ ਆ, ਇਦਾਂ ਹੀ, ਹਾਂ ਇਦਾਂ ਆ, ਦੋ ਫਾੜ ਕਰ ਦੋ, ਪਰ ਇਦਾਂ ਰਹਿਣ ਤੋਂ ਜ਼ਿਆਦਾ ਵਧੀਆ ਆ।
ਏਦਾਂ ਖਾਣੀ ਲੰਮੇ ਲੰਮੇ ਕੱਟਦਾ।
ਬਸ ਚਾਰ ਕਰ ਦੋ, ਬਹੁਤੀ ਗੱਲ, ਚੱਲ ਇਹ ਬਸ, ਕਿਉਂਕਿ ਉਹ ਨਿੱਕੇ ਨਿੱਕੇ ਮਜ਼ਾ ਨਹੀਂ ਹੁੰਦਾ ਖਾਣ ਦਾ।
ਅੱਛਾ।
ਤੇ ਉਹ ਫਿਰ ਚੁੱਕੇ ਨਹੀਂ ਗਏ, ਫਿਰ ਮੈਂ ਵੀ ਨਹੀਂ, ਮੈਂ ਵੀ ਲੱਗਾ ਚੁੱਕਣ, ਪਹਿਲਾਂ ਬਣਨ ਲੱਗਾ ਦਾਰਾ ਸਿੰਘ, ਮੁੜ ਕੇ ਚੁੱਕਿਆ ਨਹੀਂ ਗਿਆ ਮੇਰੇ ਕੋਲ ਵੀ, ਫਿਰ ਬਾਹਰੇ ਪਏ ਹੁਣ, ਰੱਬ ਰਾਖਾ ਯਾਰ।
ਰੋਟੀਆਂ ਗਰਮ ਕਰਦਾ।
ਉਹਨੇ ਇਦਾਂ ਖਾ ਲੈਣੀਆਂ ਵਾ, ਰੱਖ ਦੋਗਾ। ਤੇ ਇੱਕ ਨਾਲੇ ਉਹਨਾਂ ਨੂੰ ਨਾ ਕਲਰ ਕਰਨਾ ਮੰਮੀ ਹੁਣ ਗਮਲਿਆਂ ਨੂੰ।
ਅੱਛਾ।
ਹਾਂ
ਘਿਓ ਪਾਉਣਾ?
ਮੰਮੀ, ਕਈ ਕਈ ਜਾਣੇ ਕਹਿ ਦਿੰਦੇ ਇਹ ਆਹੋ ਤੈਨੂੰ ਹੁਣ ਮਾਂ ਦਾ ਚੇਤਾ ਆ ਗਿਆ ਕੱਪੜੇ ਲੈ ਕੇ ਦੇਣ ਦਾ, ਅੱਗੋਂ ਪਿੱਛੋਂ ਕਿੱਥੇ ਗਿਆ ਹੁੰਨਾ, ਤੇ ਤੂੰ ਸਾਰਿਆਂ ਨੂੰ ਦੱਸ ਦੇ ਕੀ ਗੱਲ, ਮੈਂ ਤੈਨੂੰ ਅੱਗੋਂ ਪਿੱਛੋਂ ਮੰਮੀ ਸੁਲਾ ਨਹੀਂ ਭਲਾ ਮਾਰਦਾ ਜਾਂ ਤੈਨੂੰ ਖੜਦਾ ਨਹੀਂ ਮੈਂ ਭਲਾ?
ਕਿਉਂ ਨਹੀਂ, ਤੇ ਅੱਗੋਂ ਪਿੱਛੋਂ ਮੇਰਾ ਪੁੱਤ ਮੈਨੂੰ ਲੈ ਕੇ ਦਿੰਦਾ, ਮੈਂ ਹੋਰ ਕਿਹਦੇ ਪਾਉਣੀ ਆ? ਆਪਣੇ ਬਾਊ ਕੋਲੋਂ ਪਾਉਣੀ ਆ, ਇਹੋ ਹੀ ਦਿੰਦਾ ਲੈ ਕੇ ਮੈਨੂੰ।
ਚਾਰ ਕੁ ਜਾਣੇ ਨਾ ਬੜਾ ਮਾੜਾ ਚੰਗਾ ਜਿਹਾ ਬੋਲਦੇ ਆ, ਕਹਿੰਦੇ ਅੱਗੋਂ ਅੱਗੋਂ ਨਾ ਪਿੱਛੋਂ ਤੇ ਇਹਨੂੰ ਆਪਣਾ ਮਾਂ ਦਾ ਚੇਤਾ ਆ ਜਾਂਦਾ ਵਾ ਮੁੜ ਕੇ।
ਆ ਜਦੋਂ ਹੁਣ ਜੇ ਮਹੂਰਤ ਕੀਤਾ ਉਦੋਂ ਮੈਨੂੰ ਲੈ ਕੇ ਦਿੱਤਾ ਸੂਟ ਇੱਕ ਮੈਨੂੰ, ਇੱਕ ਸੰਦੀਪ ਨੂੰ ਲੈ ਕੇ ਦਿੱਤਾ।
ਹੋਰ ਕੀ, ਤੇ ਭਰਾਵਾ ਇਹ ਗੱਲਾਂ ਕਰਨ ਡੈ ਪੈਂਦੇ ਜੀ, ਦੱਸ ਨਾ ਨਾ ਪੁੱਛੀਏ ਤਾਂ ਮਾੜੇ, ਪੁੱਛੀਏ ਤਾਂ ਮਾੜੇ, ਵੇਖ ਲੈ ਇੱਦਾਂ ਦੀ ਦੁਨੀਆ।
ਹੂੰ। ਬਸ
ਪਰ ਮੈਂ ਤਾਂ ਭਾਈ ਪੁੱਛਣਾ ਹੀ ਆ, ਮੈਨੂੰ ਕੋਈ ਰੋਕ ਥੋੜ੍ਹੀ ਸਕਦਾ ਆ।
ਕਰਦੇ ਰਹਿਣ ਜੋ ਕਰਦੇ ਆ, ਤੇ ਜਦੋਂ ਮੈਨੂੰ ਪਤਾ ਵਾ ਤੇ ਕਿਹੜੀ ਗੱਲ ਵਾ।
ਹਾਂ ਜਿਹੜੇ ਕੰਮ 'ਚ ਅੱਜ ਅਸੀਂ ਗਏ, ਮੈਂ ਤੇ ਡੈਡੀ ਸਰਕਾਰੀ ਕੰਮ 'ਚ ਗੁਰੂਆ, ਉੱਥੇ ਤੇ ਠੰਡ ਬੜੀ ਲੱਗੇ ਬੁਰੇ ਹਾਲ। ਡੈਡੀ ਤੇ ਵਿਚਾਰਾ ਨਾ ਬਰਫ਼ 'ਚ ਲੱਗ ਗਿਆ ਤੇ ਬਹਿ ਬਹਿ ਥੱਕ ਗਏ ਯਾਰ, ਬਹਿ ਬਹਿ ਕੇ ਕਜਾ ਇੱਕ ਸਾਡੇ ਗਿਆਰਾਂ ਵਜੇ ਤੇ ਗਏ ਆ, ਡੈਡੀ ਤੇ ਬਾਹਰੇ ਰਿਹਾ ਤੇ ਇੱਕ ਸਾਡਾ ਸੀਤ 'ਚ ਹੀ। ਹਨਾ ਜੀ, ਤੁਸੀਂ ਤੇ ਡੈਡੀ ਜੀ ਗਿਆਰਾਂ ਵਜੇ ਦੇ ਇੱਕ ਹਿਸਾਬ ਦਾ ਤੁਸੀਂ ਤੇ ਗਏ ਸੀ।
ਠੰਡ ਬੜੀ ਸੀ ਸੀਤ ਦਾ।
ਡੈਡੀ ਕਹਿੰਦਾ ਮੈਨੂੰ ਸੀਤ ਚੜੀ ਜਾਂਦੀ। ਤੇ ਫਾਈਲ ਫਾਈਲ ਜਿਹੜੀ ਲਿਆਂਦੀ ਘਰ, ਉਹ ਚ ਪਾਲੇ ਪੇਪਰ ਕਿ ਨਹੀਂ? ਲੈ ਵਾਸੀ ਆ ਗਈ ਹੈ।
ਨਹੀਂ ਰੱਖਿਆ ਚ ਪੇਪਰ ਅਜੇ? ਡੈਡੀ ਡੈਡੀ ਨੇ ਉੱਥੋਂ ਲੱਗ ਗਿਆ। ਡੈਡੀ ਨੇ ਆਪਣੇ ਜੋਗੀ ਜਵਾਨੇ ਫਾਈਲ ਲੈਂਦੀ, ਸਾਡੇ ਜੋਗੀ ਨਹੀਂ ਲੈਂਦੀ। ਕਹਿੰਦਾ ਮੈਂ ਭਰਾ ਆਪਣੇ ਪੇਪਰ ਸਾਂਭਣੇ ਨਾ।
ਅੱਛਾ।
ਤੇ ਗਿਆ ਬੰਦਾ ਦੋ ਤਿੰਨ ਲੈ ਆਉਂਦਾ, ਪਰ ਡੈਡੀ ਜੀ ਮੋਟੀਆਂ ਬੜੀਆਂ, ਉਹ ਤੇ ਅਲਮਾਰੀ ਭਰ ਜਾਣੀ ਉਹਨਾਂ ਨਾਲ ਤੇ।
ਫਿਰ ਕੀ ਹੈ, ਵੱਖਰੇ ਕਾਗਜ਼ ਤੇ ਲੱਭਣਗੇ ਨਾ, ਵੱਖਰੀ ਵੱਖਰੀ ਫਾਈਲਾਂ ਹੋਣ ਤੇ ਚੱਲ ਆਹ ਕੱਢੀ ਫਾਈਲ ਚੱਲ।
ਜਿੱਦਾਂ ਮੰਨ ਲਓ ਆਪਣਾ ਸਰਟੀਫਿਕੇਟ ਨਹੀਂ ਕੋਈ ਜਿੱਦਾਂ ਹੁੰਦੇ, ਫੋਟੋ ਕਾਪੀਆਂ ਹੋ ਗਈਆਂ ਸਾਰੀਆਂ, ਉਹਦੇ ਵਿੱਚ ਡੈਡੀ ਕਹਿੰਦੇ ਰੱਖੀਆਂ ਜਾਣਗੀਆਂ, ਵਧੀਆ ਹੋ ਜਾਂਦੇ ਜਰਾ।
ਹੂੰ।
ਹੋਰ ਕੀ।
ਕਿੰਨੇ ਦੀ ਆਈ?
ਪਤਾ ਨਹੀਂ ਸੱਤਰਾਂ ਦੀ।
ਇਹ ਦੋ ਸੌ ਦੀ ਸੱਤਰਾਂ ਦੀ।
ਕਿਤਾਬਾਂ ਵਾਲੀ ਦੁਕਾਨ ਤੋਂ?
ਕਿੰਨੇ ਦੀ?
ਕਾਗਜ਼ ਦੋ ਸੌ ਦੀ ਆਈ।
ਇਹ ਤੇ ਆਮ ਮਿਲਦੀ ਸੱਤਰਾਂ ਦੀ।
ਅੱਛਾ, ਤਰ੍ਹਾਂ ਦੀ ਤੇ।
ਕਿਤਾਬਾਂ ਵਾਲੀ ਦੁਕਾਨ ਤੋਂ।
ਆਹੋ, ਤੇ ਜਿੱਪ ਲੱਗੀ ਪੂਰਾ ਕਵਰ ਸੋ।
ਆਹੋ, ਜੇਬ ਵਾਲੀ ਵਧੀਆ ਹੁੰਦੀ ਹੈ, ਇਹੋ ਜਿਹੀ ਹਣੀ ਕੋਲ
ਆਹੋ।
ਇਹੋ ਜੀ।
ਜੇਬ ਵਾਲੀ ਫਾਈਲ।
ਆਹੋ।
ਅੱਛਾ, ਤੇ ਹਨੀ ਘਰੋਂ ਚੁੱਕ ਲਿਆਉਣੀ ਹੈ। ਡੈਡੀ ਲੱਗਾ ਹੀ ਲੈ ਕਰਨ ਲੱਗਦਾ ਹੈ।
ਆਹੋ।
ਆਹ ਫਾਈਲ ਦੀ ਮੈਂ ਗੱਲ ਕਰਦਾ, ਇਹ ਸੱਤਰਾਂ ਦੀ ਮਿਲ ਜਾਂਦੀ ਆ।
ਨਹੀਂ, ਸੱਤਰਾਂ।
ਉਹ ਮਿਲ ਜਾਂਦੀ ਆ ਐਵੇਂ, ਡੈਡੀ ਨੇ ਤੇ ਠੱਗ ਲਿਆ ਉਹਨਾਂ ਨੇ। ਡੈਡੀ ਜੀ, ਤੁਹਾਨੂੰ ਠੱਗ ਲਿਆ ਦੁਕਾਨਦਾਰ ਨੇ।
ਆਹੋ, ਠੱਗ ਲਿਆ।
ਆਹ ਕਹੀ ਆਹ ਕੀ ਚੀਜ਼ ਹੈ? ਇਹ ਸੁੱਟ ਤੋਂ ਬਾਹਰ, ਇਹ ਕੀ ਆ?
ਇਹਦੇ ਵਿੱਚ ਫਸਾਈਦੇ ਆ।
ਆਹੋ, ਪਤਾ ਪਤਾ ਹੈ ਨਹੀਂ ਡੈਡੀ ਨੂੰ ਵੀ, ਲੈ ਆਈ।
ਐਵੇਂ ਪਤਾ ਨਹੀਂ।
ਮੰਮੀ ਦੇਖਣ ਦੀ ਇੰਟਰਵਿਊ
ਛੇ ਭੈਣਾਂ ਵਾਂ, ਛੇ ਭੈਣਾਂ ਵਾਂ।
ਹੈ। ਅੱਛਾ, ਪਤਾ ਤੈਨੂੰ? ਡੈਡੀ ਨੇ ਚੁੱਪ ਕਰ ਜਾ ਡੈਡੀ।
ਆਵਾਜ਼ ਘੱਟ ਕਰ ਤੂੰ।
ਟੀਵੀ ਵੇਖਣਾ ਨਹੀਂ ਅਸੀਂ ਮਾਂ ਪੁੱਤ ਨੇ। ਡੈਡੀ ਕਹਿੰਦੇ ਮੰਮੀ ਆਵਾਜ਼ ਕਰ ਮਾਸਾ। ਡੈਡੀ ਜੀ।
ਚੁੱਪ ਕਰ ਜਾ ਹੁਣ ਕਿ ਤੂੰ।
ਚਲੋ ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਤੇ ਆਹੋ ਕੱਲ੍ਹ ਹੀ ਦੱਸਾਂਗੇ ਗੱਲ, ਠੀਕ ਆ। ਬਾਕੀ ਜਿਹੜੀ ਗੱਲ ਮੈਂ ਲੱਗਾ ਦੱਸਾਂ, ਆਪਾਂ ਹੋ ਸਕਦਾ ਹੈ ਵੀ ਕਿਸੇ ਟੂਰ ਤੇ ਜਾਈਏ, ਬਸ ਇੰਨਾ ਕੁ ਤੁਹਾਨੂੰ ਦੱਸ ਦਿੰਦਾ, ਦੱਸਾਂਗੇ ਅਗਲੀ ਵਾਰੀ, ਹੁਣ ਅਗਲੇ ਅਗਲੇ ਵਲੌਗ 'ਚ ਦੱਸਾਂਗਾ ਮੈਂ।